ਇਹ ਜੀ ਆਰਟ ਗੈਲਰੀ ਨੰਬਰ ਪੰਜ, ਗੁਰਦੁਆਰਾ ਸੁਧਾਰ ਲਹਿਰ। ਕਈ ਉਪਕਰਨ ਇੱਥੇ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਆ, ਬਿਲਕੁਲ ਹੀ ਨਹੀਂ ਚੱਲ ਰਹੇ ਗੇ। ਹਰਪ੍ਰੀਤ ਨੇ ਸਾਰੇ ਪਾਸੇ ਟਰਾਈ ਕਰ ਲਿਆ, ਕਿਸੇ ਪਾਸੇ ਕੋਈ ਆਵਾਜ਼ ਨਹੀਂ ਆ ਰਹੀ ਗੀ। ਤੋ ਆਪਾਂ ਇੱਥੋਂ ਚੱਲੀਏ ਜੀ ਅੱਗੇ ਹੁਣ। ਹਾਂਜੀ, ਇਤਿਹਾਸ ਦੇ ਨਾਲ ਨਾਲ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਿਲਡਿੰਗ ਸਟਰਕਚਰ ਵੀ ਦਿਖਾ ਦਈਏ, ਜਿੱਦਾਂ ਤੁਸੀਂ ਥੋੜ੍ਹਾ ਜਿਹਾ ਸੀਨ ਪਹਿਲਾਂ ਵੀ ਦੇਖਿਆ। ਬਹੁਤ ਸੋਹਣਾ ਸਟਰਕਚਰ ਤਿਆਰ ਕੀਤਾ ਗਿਆ ਜੀ, ਪਰ ਸੰਭਾਲ ਹੋਣੀ ਲਾਜ਼ਮੀ ਹੈ ਇਸ ਚੀਜ਼ ਦੀ। ਬਾਹਰੋਂ ਦੇਖਣ ਤੋਂ ਥੀਏਟਰ ਲੱਗ ਰਿਹਾ ਸੀਗਾ, ਜਿੱਦਾਂ ਸਾਇੰਸ ਸਿਟੀ ਬਣਿਆ। ਥੀਏਟਰ I think ਉੱਧਰ ਹੈਗਾ, ਪਤਾ ਲੱਗਿਆ। ਇਹਦੇ ਅੰਦਰ ਵੀ ਸਕਰੀਨਿੰਗ ਹੈ, ਸਕਰੀਨਸ ਚੱਲ ਰਹੀਆਂ ਔਰ ਕਾਫੀ ਸੀਨ ਬਣੇ ਹੋਏ ਆ, ਜਿਹੜਾ ਤੁਹਾਨੂੰ ਦਿਖਾਈ ਅਸੀਂ। ਇਹ ਥੀਏਟਰ ਨਹੀਂ ਹੈ, ਥੀਏਟਰ ਦੂਸਰੀ ਸਾਈਡ ਬਣਿਆ ਹੋਇਆ। ਬਾਹਰੋਂ ਦੇਖਣ ਤੋਂ ਇਹੀ ਲੱਗਦਾ ਸੀ ਕਿ ਥੀਏਟਰ ਹੈ ਜੀ। ਦੋਸਤੋ, ਇਹ ਜਲਿਆਂ ਵਾਲੇ ਬਾਗ ਦਾ ਦ੍ਰਿਸ਼ ਹੈ ਜੀ, ਜਦੋਂ ਅੰਗਰੇਜ਼ਾਂ ਵੱਲੋਂ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਜਲਿਆਂ ਵਾਲੇ ਬਾਗ ਦੇ ਵਿੱਚ। ਤਾਂ ਇਹ ਤੁਸੀਂ ਦੇਖ ਰਹੇ ਹੋ ਜਿਹੜਾ ਖੂਹ ਆ, ਖੂਹ ਦੇ ਵਿੱਚ ਵੀ ਛਾਲਾਂ ਮਾਰ ਰਹੇ ਸੀਗੇ ਲੋਕੀ। ਲਾਈਟਾਂ ਯਾਰ ਹੁਣੇ ਹੁਣੇ ਆਫ ਹੋਈਆਂ, ਪਹਿਲਾਂ ਲਾਈਟਸ ਵੀ ਚੱਲ ਰਹੀਆਂ ਸੀਗੀਆਂ। ਸ਼ਾਇਦ ਕੈਮਰੇ ਵਿੱਚ ਦੇਖ ਰਹੇ ਹੋਣਗੇ, ਸ਼ੂਟ ਕਰ ਰਹੇ ਆ ਇਹ। ਇਹ ਦੇਖੋ, ਜਲਿਆਂ ਵਾਲੇ ਬਾਗ ਦੇ ਵਿੱਚ ਇੱਕ ਛੋਟਾ ਜਿਹਾ ਦਰਵਾਜ਼ਾ ਸੀਗਾ, ਜਿੱਥੋਂ ਪੁਲਿਸ ਵਾਲੇ ਅੱਗੇ ਖੜ੍ਹ ਗਏ ਸੀ, ਬਾਹਰ ਕਿਸੇ ਨੂੰ ਨਹੀਂ ਜਾਣ ਦਿੱਤਾ ਸੀਗਾ ਅਤੇ ਇਹਨਾਂ ਨੇ ਸਾਰੇ ਦੇ ਸਾਰੇ ਲੋਕੀ ਗੋਲੀਆਂ ਚਲਾ ਕੇ ਮਾਰਤੇ, ਜਿਹਦੇ ਵਿੱਚ ਬੱਚੇ, ਬਜ਼ੁਰਗ, ਔਰਤਾਂ ਸਾਰੇ ਸੀਗੇ। ਇਹ ਜੇਲ੍ਹਾਂ ਵਿੱਚ ਬੰਦ ਰਹੇ ਪੰਜਾਬੀਆਂ ਦਾ ਡਾਟਾ ਜਿਹੜਾ ਸਕਰੀਨ 'ਤੇ ਲਗਾਤਾਰ ਚੱਲ ਰਿਹਾ, ਉਹਨਾਂ ਦੇ ਨਾਮ, ਉਹਨਾਂ ਦਾ ਐਡਰੈਸ ਸਾਰਾ ਕੁਝ ਲਿਖਿਆ ਹੋਇਆ ਨਾਲ ਇੱਥੇ। ਦੋਸਤੋ, ਥ੍ਰੀ ਡੀ ਬਣਾਇਆ ਗਿਆ ਇਹ ਦੀ ਜਿਹੜੀ ਜੇਲ੍ਹ ਆ ਉਹਦੇ ਬਾਰੇ ਸਕਰੀਨ 'ਤੇ ਚੱਲ ਰਿਹਾ। ਇਹ ਜੇਲ੍ਹ ਵਿੱਚ ਲੈ ਕੇ ਜਾਇਆ ਜਾ ਰਿਹਾ ਕੈਦੀਆਂ ਨੂੰ। ਪੈਰਾਂ 'ਚ ਬੇੜੀਆਂ ਪਾਈਆਂ ਹੋਈਆਂ ਅਤੇ ਉਹਨਾਂ ਤੋਂ ਚੱਕੀ ਚਲਵਾਉਂਦੇ ਹੋਏ ਹੈ। ਇਹ ਸਾਫ਼ ਦੇਖ ਸਕਦੇ ਵੀ ਅੰਗਰੇਜ਼ਾਂ ਨੇ ਬਹੁਤ ਤਸ਼ੱਦਦ ਕੀਤਾ ਜੀ ਲੋਕਾਂ 'ਤੇ। ਹਾਂਜੀ ਦੋਸਤੋ, ਤੁਸੀਂ ਦੇਖਿਆ ਇਹਦੇ ਵਿੱਚ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਥੀਏਟਰ ਥੀਏਟਰ ਨਹੀਂ ਹੈ, ਬਾਹਰੋਂ ਦੇਖਣ ਤੋਂ ਥੀਏਟਰ ਲੱਗ ਰਿਹਾ ਸੀ, ਅੰਦਰ ਸਕਰੀਨ ਚੱਲ ਰਹੀਆਂ ਸੀ, ਥ੍ਰੀ ਡੀ ਸਕਰੀਨ ਸੀਗਾ, ਜਿਸ ਵਿੱਚ ਦਿਖਾਇਆ ਗਿਆ ਵੀ ਅੰਗਰੇਜ਼ਾਂ ਵੱਲੋਂ ਕਿਵੇਂ ਲੋਕਾਂ 'ਤੇ ਤਸ਼ੱਦਦ ਕੀਤਾ ਜਾਂਦਾ ਸੀਗਾ। ਥੋੜ੍ਹਾ ਜਿਹਾ ਸੀਨ ਤੁਸੀਂ ਦੇਖਿਆ ਵੀ ਹੋਣਾ ਵਿੱਚ ਇਹਦੇ, ਇਹ ਦਿਖਾਇਆ ਗਿਆ ਸੀਗਾ। ਅਤੇ ਬਾਕੀ ਲਾਈਟਸ ਆਫ ਸੀਗੀਆਂ, ਜ਼ਿਆਦਾ ਕੋਈ ਸ਼ੂਟ ਨਹੀਂ ਕਰ ਸਕੇ ਆਪਾਂ। ਅਤੇ ਆਓ ਜੀ ਅੱਗੇ ਚੱਲੀਏ ਜੀ ਫਿਰ। ਅਤੇ ਗੁੰਤਾਜ ਅਤੇ ਹਰਪ੍ਰੀਤ ਥੱਕ ਕੇ ਦੇਖੋ ਪਿੱਛੇ ਬੈਠ ਗਏ ਹੋਏ ਆ। ਇੱਥੇ ਬਹੁਤ ਸੋਹਣੀ ਹਵਾ ਚੱਲਦੀ ਪਈ ਆ ਬਾਹਰ, ਠੰਡੀ ਠੰਡੀ। ਅੰਦਰ ਗਰਮੀ ਆ, ਅੰਦਰ ਏਸੀ ਨਹੀਂ ਚੱਲਦੇ ਪਏ ਗੇ।
ਅਸੀਂ ਤਕਰੀਬਨ ਹਾਫ ਅਸੀਂ ਕਰ ਲਿਆ, ਹਾਫ ਜਿਹੜਾ ਜੰਗ ਆਜ਼ਾਦੀ ਦੀਆਂ ਜਿਹੜੀਆਂ ਗੈਲਰੀਆਂ ਸੀਗੀਆਂ ਅੱਧੀਆਂ ਉਹ ਅਸੀਂ ਕਵਰ ਕਰ ਚੁੱਕੇ ਹਾਂ ਜੀ। ਅਤੇ ਇਹ ਦੇਖੋ ਵੀ ਤੁਸੀਂ, ਅਸੀਂ ਉਹ ਸਾਹਮਣੇ ਵਾਲੇ ਪਾਸੋਂ ਐਂਟਰ ਹੋਏ ਸੀਗੇ। ਅਤੇ ਤੁਸੀਂ ਇਹ ਬਿਲਡਿੰਗ ਦੇਖੋ ਕਿੰਨੀ ਪਿਆਰੀ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਇਹ ਬਣਾਈ ਗਈ ਹੈ। ਅਸੀਂ ਉੱਥੋਂ ਸ਼ੁਰੂ ਹੋਏ ਸੀਗੇ ਇੱਧਰਲੇ ਪਾਸੋਂ, ਇੱਧਰੋਂ ਆਉਂਦੇ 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 ਅਤੇ ਅੱਧ ਤੱਕ ਆ ਗਏ। ਅਤੇ ਹੁਣ ਅਸੀਂ ਤਕਰੀਬਨ ਇੱਥੋਂ ਘੁੰਮ ਕੇ ਅਸੀਂ ਉਹ ਸਾਹਮਣੇ ਵਾਲੇ ਪਾਸੋਂ ਇੱਧਰ ਨੂੰ ਚੱਲਣਾ। ਉਹ ਮੈਂ ਜਿੱਥੇ ਤੱਕ ਮੈਨੂੰ ਪਤਾ ਸੀ ਪਹਿਲਾਂ ਆਏ ਸੀ, ਉਹ ਸਾਹਮਣੇ ਜਾ ਕੇ ਥੀਏਟਰ ਹੈਗੇ ਜਿਹੜੇ ਬੰਦ ਪਏ ਆ।
ਸਿਕਸ ਗੈਲਰੀ ਦੇ ਅੰਦਰ ਚਲੀਏ।
ਚਲੋ ਬੇਟੇ, ਨੈਕਸਟ ਗੈਲਰੀ ਦੇ ਅੰਦਰ ਚੱਲੀਏ ਆਪਾਂ। ਗੁੰਤਾਜ ਵੀ ਪੂਰਾ ਐਕਸਾਈਟਡ ਆ, ਬੜੇ ਸ਼ੌਂਕ ਨਾਲ ਦੇਖ ਰਿਹਾ, ਬਹੁਤ ਸਵਾਲ ਕਰਦਾ, ਇੰਨੇ ਕੁਐਸਚਨਿੰਗ ਹੁੰਦੀ ਹੈ ਇਹਦੀ ਕਿ ਪਾਪਾ ਆਹ ਇੱਦਾਂ ਕਿਉਂ ਆ, ਆਪਦੀ ਮੰਮੀ ਨੂੰ ਬਹੁਤ ਕੁਛ ਪੁੱਛਦਾ ਇਹ ਇੱਦਾਂ ਕਿਉਂ ਆ। ਗੁੰਤਾਜ, ਇੰਜੋਏ ਕਰ ਰਿਹਾ ਤੂੰ ਹਿਸਟਰੀ ਨੂੰ ਦੇਖ ਰਿਹਾ ਨਾ? ਯਾਰ ਸਫਾਈ ਦਾ ਵੀ ਮਾੜਾ ਹਾਲ ਹੈ ਇੱਧਰ ਦੇਖੋ ਤੁਸੀਂ।
ਸਾਰੇ ਸਿਨੇਮਾ ਕਮਰੇ ਨੂੰ ਖੋਲੋ।
ਇਹ ਹੈ ਜੀ ਗੈਲਰੀ ਨੰਬਰ ਛੇ, ਅਕਾਲੀ ਮੋਰਚਾ ਤੇ ਬੱਬਰ ਅਕਾਲੀ ਲਹਿਰ।
ਜਿਸ ਦਾ ਨਾਮ
ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ।
ਤੇ ਸੇਵਾ ਮੁਕਤ ਫੌਜੀਆਂ ਤੇ ਕਿਸਾਨਾਂ ਨਾਲ ਮਿਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਬਾਬਾ ਜੀ ਦੇ ਜੱਦੀ ਸਥਾਨ।
ਇਹ ਜਿਹੜੀ ਬੱਬਰ ਅਕਾਲੀ ਲਹਿਰ ਸੀ, ਉਸ ਵੇਲੇ ਜਿਹੜੇ ਉਸ ਲਹਿਰ ਦੇ ਮੈਂਬਰ ਹੁੰਦੇ ਸਨ ਜਿਨ੍ਹਾਂ ਨੂੰ ਅੰਗਰੇਜ਼ਾਂ ਦੁਆਰਾ ਸ਼ਹੀਦ ਕੀਤਾ ਗਿਆ ਸੀਗਾ।
ਆ ਗਿਆ।
ਗੁੰਤਾਜ ਦਾ ਰੌਲਾ ਪੈਣਾ ਸ਼ੁਰੂ ਹੋ ਗਿਆ ਜੀ, ਕਹਿੰਦਾ ਮੈਂ ਥੱਕ ਗਿਆ, ਆਪਾਂ ਘਰੇ ਚੱਲੀਏ। ਅਤੇ ਜਲਦੀ ਜਲਦੀ ਆਪਾਂ ਦੇਖਦੇ ਹੋਏ ਅੱਗੇ ਚੱਲੀਏ ਜੀ, ਅਤੇ ਜਿੰਨੀ ਜਾਣਕਾਰੀ ਤੁਹਾਨੂੰ ਦਈਏ। ਹੋਰ ਆਪਾਂ ਗੁੰਤਾਜ ਕਹਿ ਰਿਹਾ ਪਰ ਥੱਕ ਗਿਆ ਮੈਂ, ਤੁਹਾਨੂੰ ਉਹਨਾਂ ਗੱਲਾਂ ਕਰਾਉਣਾ ਥੋੜ੍ਹੀਆਂ ਜਿਹੀਆਂ। ਅੱਛਾ, ਹੁਣ ਦੱਸ ਮੈਨੂੰ ਕੀ ਹੋਇਆ ਸੀਗਾ, ਥੱਕ ਗਿਆ ਸੀ ਤੂੰ? ਕਿੰਨਾ ਥੱਕਿਆ? ਥੋੜ੍ਹਾ ਥੱਕਿਆ ਕਿ ਜ਼ਿਆਦਾ? ਬਹੁਤ ਸਾਰਾ ਥੱਕ ਗਿਆ ਸੀਗਾ। ਅੱਛਾ, ਫਸਟ ਗੈਲਰੀ ਤੋਂ ਲੈ ਕੇ ਕੀ ਕੀ ਦੇਖਿਆ ਦੱਸੀ ਮਾੜਾ ਜਿਹਾ।
ਉਹਦੇ ਵਿੱਚ ਨਾ ਬਾਬਾ ਜੀ ਦੀ ਸਟੋਰੀ ਸੀ, ਔਰ ਦੂਸਰੇ ਵਿੱਚ ਨਾ ਬਾਬਾ ਜੀ ਦਾ ਮਹਿਲ ਸੀ ਹਾਲ ਨਾ ਹਾਲ ਨਾ ਥ੍ਰੀ ਵਾਲੇ ਵਿੱਚ ਕੀ ਸੀ?
ਹਾਂ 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 ਹੂੰ ਇੱਕ ਉਹ ਦੇਖਿਆ ਸੀ ਤੁਸੀਂ ਅੰਗਰੇਜ਼ ਸਟੋਰੀ, ਜਿਹੜੇ ਅੰਗਰੇਜ਼ ਉੱਥੇ ਸਿੱਖਾਂ 'ਤੇ ਤਸ਼ੱਦਦ ਕਰ ਰਹੇ ਸੀਗੇ, ਮਾਰਦੇ ਪਏ ਸੀ, ਉਹ ਵੀ ਦੇਖਿਆ ਸੀਗਾ ਹੈ ਨਾ? ਹੈ ਨਾ, ਹਿਸਟਰੀ ਸਾਰੀ ਦੇਖੀ ਹੈ ਨਾ ਗੁੰਤਾਜ ਨੇ।
ਹਾਂ, ਬਹੁਤ ਮਜ਼ਾ ਆਇਆ। ਹਾਂ, ਮੈंने ਤਾਂ
ਗੁੰਤਾਜ ਨੂੰ ਭੁੱਖ ਲੱਗੀ ਹੈ ਜੀ, ਕੈਫੇ ਦੇਖ ਕੇ ਉਹਨੂੰ ਭੁੱਖ ਲੱਗਿਆ ਜੀ। ਹੋਰ ਤੇ ਆਪਾਂ ਦੇਖਦੇ ਹਾਂ ਕੈਫੇ 'ਚ ਕੀ ਮਿਲਦਾ ਹੈਗਾ, ਕਿਉਂਕਿ ਜਿਹੜੇ ਇਹਦੇ ਹਾਲਾਤ ਆ ਮੈਨੂੰ ਲੱਗਦਾ ਨਹੀਂ ਆ ਕੈਫੇ ਵੀ ਇੰਨਾ ਵਧੀਆ ਹੋਏਗਾ। ਚਲੋ ਜੀ ਆਓ ਦੇਖਦੇ ਹਾਂ ਆਪਾਂ। ਲੱਗਿਆ ਜੀ ਸਿਨੇਮਾ ਘਰ, auditorium, seminar hall, gallery, library, ਔਰ ਜਿਹੜਾ ਥੀਏਟਰ ਉਹ ਤਾਂ ਬੰਦ ਪਿਆ ਹੋਇਆ ਜੀ।
ਮੈਂ ਤਾਂ ਇੱਕ ਪੀਜ਼ਾ।
ਹਾਂਜੀ, ਜ਼ਿਆਦਾ ਕੁਛ ਨਹੀਂ ਮਿਲਿਆ ਖਾਣ ਨੂੰ ਸਾਨੂੰ, ਭੁੱਖ ਲੱਗੀ ਹੋਈ ਸੀ, ਸਵੇਰੇ ਬ੍ਰੇਕਫਾਸਟ ਕਰਕੇ ਚੱਲੇ ਸੀ ਅਸੀਂ। ਉੱਦਾਂ ਕੈਫੇਟੇਰੀਆ ਸੋਹਣਾ ਬਣਾਇਆ ਹੋਇਆ, ਪਰ ਖਾਣ ਪੀਣ ਨੂੰ ਕੋਈ ਜ਼ਿਆਦਾ ਵਰਾਇਟੀ ਨਹੀਂ ਹੈਗੀ ਗੀ। ਟਾਈਮ ਪਾਸ ਹੈ, ਠੀਕ ਹੈ। ਚਲੋ ਜੀ ਗੁੰਤਾਜ ਸਿੰਘ, ਜਲਦੀ ਕਰੋ, ਚੱਲੀਏ ਆਪਾਂ ਫਿਰ। ਤਕਰੀਬਨ ਤਕਰੀਬਨ ਅੱਧਾ ਏਰੀਆ ਕਵਰ ਕਰਨ ਤੋਂ ਬਾਅਦ ਕੁਛ ਖਾ ਪੀ ਕੇ ਅਸੀਂ ਫ੍ਰੀ ਹੋ ਗਏ ਸੀਗੇ ਅਤੇ ਹੁਣ ਆਓ ਜੀ ਆਪਾਂ ਅੱਗੇ ਚੱਲੀਏ ਜੀ ਅਤੇ ਦੇਖਦੇ ਹਾਂ ਫਿਰ ਅੱਗੇ ਦਾ ਜੀ। ਕੈਫੇ ਦੇ ਬਾਹਰ ਨਿਕਲਦਿਆਂ ਹੀ ਇੱਧਰਲੇ ਪਾਸੇ ਨਾ ਬਾਹਰ ਨੂੰ ਥੋੜ੍ਹਾ ਜਿਹਾ ਪਾਰਕ ਬਣਿਆ ਹੋਇਆ, ਲਾਅਨ ਜਿਹਾ ਬਣਿਆ, ਬੜੀ ਸੋਹਣੀ ਖੂਬਸੂਰਤ ਜਗ੍ਹਾ, ਗਰੀਨਰੀ, ਸ਼ਾਂਤੀ ਬਹੁਤ ਹੈ ਇੱਥੇ, ਰੌਲਾ ਰੱਪਾ ਨਹੀਂ ਹੈਗਾ ਬਿਲਕੁਲ ਵੀ। ਸਾਹਮਣੇ ਵਾਲੇ ਪਾਸੇ ਗੈਲਰੀਜ਼ ਆ ਜਿੱਥੋਂ ਦੀ ਆਪਾਂ ਲੰਘ ਕੇ ਆਏ ਹਾਂ ਜੀ। ਕਹਿੰਦਾ ਪਾਪਾ ਮੈਂ ਦੌੜ ਲਾ ਕੇ ਆਇਆ, ਕਹਿੰਦਾ ਦੂਰੋਂ ਦੀ। ਖੁੱਲ੍ਹਾ ਏਰੀਆ ਮਿਲ ਜਾਂਦਾ ਖੇਲਣ ਲਈ। ਹੋ ਗਿਆ, ਕਿੱਧਰ ਗਿਆ ਉਹ? ਦੇਖੋ ਉਹ ਅੰਦਰਲੇ ਪਾਸੋਂ ਦੀ ਦੌੜ ਕੇ ਆ ਰਿਹਾ। ਨਾਲ ਹੀ ਬਾਹਰ ਨਿਕਲਦੇ ਆ ਇੱਧਰਲੇ ਪਾਸੇ ਥੀਏਟਰ ਆ ਜਿਹੜਾ ਬੰਦ ਕੀਤਾ ਹੋਇਆ, ਕਾਰਨ ਤਕਨੀਕੀ ਦੱਸਦੇ ਆ, ਪਰ ਇੱਥੋਂ ਦੇ ਜਿਹੜੇ ਡਿਊਟੀ ਕਰਨ ਵਾਲੇ ਦੱਸਦੇ ਵੀ ਕਦੇ ਵੀ ਨਹੀਂ ਚੱਲਦਾ ਜੀ ਉਹ। ਮੈਂ ਅਤੇ ਹਰਪ੍ਰੀਤ ਨਾ ਸਾਢੇ ਕੁ ਪੰਜ ਛੇ ਸਾਲ ਹੋ ਗਿਆ ਨਾ ਗੁੰਤਾਜ ਹੋਣ ਤੋਂ, ਗੁੰਤਾਜ ਹੋਣ ਤੋਂ ਅਸੀਂ ਪਹਿਲਾਂ ਆਏ ਸੀਗੇ ਇੱਥੇ।
ਛੇ ਸਾਲ।
ਉਦੋਂ ਰੌਣਕ ਵੀ ਬਹੁਤ ਹੁੰਦੀ ਸੀ ਅਤੇ ਉਦੋਂ ਕੁਝ ਨਵਾਂ ਨਵਾਂ ਬਣਿਆ ਵੀ ਸੀਗਾ, ਸਭ ਕੁਛ ਚੱਲਦਾ ਸੀਗਾ ਜੀ।
ਉਦੋਂ ਸਿਨੇਮਾ ਹਾਲ ਵਗੈਰਾ ਵੀ ਚੱਲਦੇ ਸੀ।
ਥੀਏਟਰ ਵੀ ਉਦੋਂ ਚੱਲਦਾ ਸੀਗਾ, ਤਾਂ ਉਸ ਵਿੱਚ ਆਪਾਂ ਸ਼ੋਅ ਵੀ ਦੇਖੇ ਸੀ ਹੈ ਨਾ, ਆਜ਼ਾਦੀ ਨਾਲ ਸੰਬੰਧਿਤ ਵੀ ਤਿੰਨ ਤੋਂ ਚਾਰ ਸ਼ੋਅ ਚੱਲਦੇ ਆ ਕੋਈ ਵੀਹ ਵੀਹ ਪੱਚੀ ਪੱਚੀ ਮਿੰਟ ਦੇ।
ਹਾਂ, ਬਹੁਤ ਸੋਹਣੇ ਸੀਗੇ।
ਅਤੇ ਆਏ ਤਾਂ ਅਸੀਂ ਉੱਦਾਂ ਹੀ ਸੀਗੇ ਵੀ ਚਲੋ ਉੱਦਾਂ ਹੀ ਰੌਣਕ ਹੋਏਗੀ, ਅੱਜ ਸੰਡੇ ਹੈਗਾ ਤਾਂ ਬਹੁਤੇ ਲੋਕ ਨਹੀਂ ਇੱਥੇ ਆਉਂਦੇ ਗੇ।
ਔਰ ਏਸੀ ਬਸ ਇੱਕ ਜਾਂ ਦੋ ਚੱਲਦੇ ਆ।
ਅਤੇ ਹਾਲਾਤ ਕੁਝ ਮਿਲਾ ਕੇ ਦੇਖਿਆ ਜਾਵੇ ਤਾਂ ਮਾੜੇ ਆ ਹਾਲਾਤ, ਕੁਝ ਹਾਲਾਤ ਥੋੜ੍ਹੇ ਜਿਹੇ ਵਧੀਆ ਨਹੀਂ ਹੈਗੇ ਗੇ, ਤਾਂ ਸੰਭਾਲ ਹੋਣੀ ਚਾਹੀਦੀ ਆ।
ਬਹੁਤ ਮਾੜੇ।
ਬਹੁਤ ਸਾਰੇ ਪੈਸੇ ਜਿਹੜੇ ਗੌਰਮੈਂਟ ਦੇ ਇਨਵੈਸਟ ਹੋਏ ਵੇ ਆ ਇੱਥੇ।
ਹੋ ਗਿਆ।
ਤਕਰੀਬਨ ਸਾਰੇ ਪਾਸੇ ਜੇ ਨਿਗਾਹ ਮਾਰੀਏ ਤਾਂ ਜੀ ਬਿਲਡਿੰਗ ਸਾਰੀ ਖਾਲੀ ਆ ਅਤੇ ਜਾਂ ਫਿਰ ਇਹਨਾਂ ਨੇ ਲੌਕ ਕੀਤੇ ਹੋਏ ਆ ਹੈ ਨਾ ਡੋਰ।
ਨਹੀਂ, ਨੀਚੇ ਜਾਣਾ ਅਲਾਊਡ ਹੀ ਨਹੀਂ ਕਿਸੇ ਨੂੰ ਵੀ।
ਅਸੀਂ ਜਿੱਧਰ ਨੂੰ ਵੀ ਜਾ ਕੇ ਦੇਖਦੇ ਸਾਰੇ ਪਾਸੇ ਜਿਹੜੇ ਇਹਨਾਂ ਨੇ ਡੋਰ ਲੌਕ ਕੀਤੇ ਹੋਏ ਆ। ਉਹ ਅੰਡਰਗਰਾਊਂਡ ਜਾਂਦਾ ਨੀਚੇ ਨੂੰ ਕੁਛ ਲਾਇਬ੍ਰੇਰੀ ਹੈ, ਪਰ ਅਲਾਊਡ ਨਹੀਂ ਕੀਤਾ ਨਾ ਜਾਣਾ ਉੱਧਰ ਵੀ,
ਲਾਇਬ੍ਰੇਰੀ ਆ ਉੱਥੇ ਥੱਲੇ। ਨਹੀਂ, ਉਹਨਾਂ ਨੇ ਕਿਹਾ ਕਿ ਉਹ ਬੰਦ ਹੋਈ ਹੈ।
ਕਹਿੰਦੇ ਬੰਦ ਹੋਈ ਵੀ ਆ ਲਾਇਬ੍ਰੇਰੀ।
ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਸੈਮੀਨਾਰ ਹਾਲ ਆ, ਇੱਕ ਸੌ ਪੰਜਾਹ ਵਿਅਕਤੀਆਂ ਦੇ ਬੈਠਣ ਦੀ ਜਿਹੜੀ ਸਮਰੱਥਾ ਹੈਗੀ ਹੈ ਜੀ। ਪੂਰੀਆਂ ਆਧੁਨਿਕ ਸਹੂਲਤਾਂ ਨਾਲ ਇਹ ਸੈਮੀਨਾਰ ਤਿਆਰ ਹੋਇਆ ਹੋਇਆ ਬਣ ਕੇ। ਪਰ ਇਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਜਾਣ ਦੀ ਇਜਾਜ਼ਤ ਹੈ, ਅੰਦਰ ਹੈ ਤਾਂ ਕੀ ਹੈ ਜੀ। ਦੇਖੋ ਵੀ, ਹਾਂਜੀ, ਇਹ ਵੀ ਲੌਕ ਕੀਤਾ ਹੋਇਆ ਜੀ। ਇਹ ਜਦੋਂ ਵਾਪਸੀ ਤੇ ਅਸੀਂ ਗੈਲਰੀ 'ਚੋਂ ਆ ਰਹੇ ਹਾਂ ਤਾਂ ਇਹਦੇ ਵਿੱਚ ਤੁਸੀਂ ਦੇਖੋ ਸਾਹਮਣੇ ਇੱਕ ਮਿਸਾਲ ਜਗਾਈ ਗਈ ਹੈ ਸ਼ਹੀਦਾਂ ਦੇ ਨਾਂ ਦੀ। ਇਹ ਜਿਹੜਾ ਮੈਮੋਰੀਅਲ ਬਣਿਆ ਹੋਇਆ ਤੁਸੀਂ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ। ਇਹ ਨੇੜਿਓਂ ਵੀ ਤੁਹਾਨੂੰ ਮੈਂ ਦਿਖਾ ਦਿਆਂ।
ਤੇ ਗਰਮ ਆ ਦਰਵਾਜ਼ਾ।
ਇਹਦੇ ਵਿੱਚ ਮਿਸਾਲ ਜਾਗ ਰਹੀ ਸੀ, ਤੁਹਾਨੂੰ ਦਿਖਾਇਆ ਸੀ ਆਪਾਂ। ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ ਪੰਜਾਬੀਆਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰੋ ਅਤੇ ਇਹ ਸੰਘਰਸ਼ ਦੌਰਾਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਬਾਬਤ ਜਾਣਕਾਰੀ ਹਾਸਲ ਕਰੋ। ਇਹ ਜਿਹੜਾ ਬਾਹਰੋਂ ਆਪਾਂ ਤੁਹਾਨੂੰ ਉਹਦੇ ਵਿੱਚ ਦਿਖਾਇਆ ਸੀ, ਮਿਸਾਲ ਜਗ ਰਹੀ ਸੀਗੀ। ਇਹ ਉਹਦਾ ਰਾਸਤਾ ਅੰਦਰ ਜਾਣ ਲਈ। ਇਹ ਮੈਮੋਰੀਅਲ ਬਣਿਆ ਹੋਇਆ ਜਿਹੜਾ ਬਾਹਰੋਂ ਤੁਸੀਂ ਦੇਖਿਆ ਸੀਗਾ। ਤੁਸੀਂ ਇੱਥੇ ਜੇ ਆਉਣਾ ਹੋਵੇ ਤਾਂ ਤੁਸੀਂ ਆਪਣੇ ਤਕਰੀਬਨ ਤਿੰਨ ਤੋਂ ਚਾਰ ਘੰਟੇ ਕੱਢ ਕੇ ਆ ਸਕਦੇ ਆ। ਤਿੰਨ ਤੋਂ ਚਾਰ ਘੰਟੇ ਤੁਸੀਂ ਸਾਰਾ ਕਵਰ ਕਰ ਸਕਦੇ ਆ, ਸਾਰਾ ਕਵਰ ਹੋ ਜਾਏਗਾ। ਹਿਸਟਰੀ ਹੈ ਇੱਥੇ, ਤਕਰੀਬਨ ਪਤਾ ਲੱਗਿਆ ਵੀ ਕੋਈ ਬਾਰਾਂ ਗੈਲਰੀਜ਼ ਬਣਨੀਆਂ ਸੀਗੀਆਂ, ਜਿਹਦੇ ਵਿੱਚੋਂ ਛੇ ਗੈਲਰੀਜ਼ ਹੀ ਬਣ ਕੇ ਤਿਆਰ ਹੋਈਆਂ ਵੀਆਂ, ਬਾਕੀ ਦਾ ਹਜੇ ਨਹੀਂ ਪਤਾ ਕਦੋਂ ਬਣਨੀਆਂ ਉਹ। ਪਰ ਜਿੰਨਾ ਵੀ ਇੱਥੇ ਹਿਸਟਰੀ ਇੱਥੇ ਦਰਸਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ, ਸਮਝ ਸਕਦੇ ਹੋ, ਸੁਣ ਸਕਦੇ ਹੋ ਆ ਕੇ ਜੀ। ਸਭ ਕੁਛ ਇੱਥੇ ਦੇਖਣ ਲਈ ਹੈ ਜੀ। ਤਕਰੀਬਨ ਤੁਸੀਂ ਟੂਰ ਕਰ ਸਕਦੇ ਆ ਅਗਰ ਤੁਸੀਂ ਛੁੱਟੀ ਵਾਲੇ ਦਿਨ ਇੱਥੇ ਟੂਰ ਕਰਨਾ, ਤਿੰਨ ਤੋਂ ਚਾਰ ਘੰਟੇ ਲਈ ਜੀ। ਸਾਹਮਣੇ ਨਕਸ਼ਾ ਦਿਖਾਇਆ ਹੋਇਆ ਬਿਲਡਿੰਗ ਦਾ ਜੀ ਸਾਰਾ, ਫਸਟ ਫਲੋਰ, ਗਰਾਊਂਡ ਫਲੋਰ। ਨਕਸ਼ਾ ਸਾਰੀ ਬਿਲਡਿੰਗ ਦਾ ਬਣਿਆ, ਪਰ ਸਾਰੀ ਬਿਲਡਿੰਗ ਬਣ ਕੇ ਤਿਆਰ ਹੀ ਨਹੀਂ ਹੋ ਸਕੀ ਕਦੀ। ਜਦੋਂ ਆਪਾਂ ਇੱਥੇ ਐਂਟਰ ਹੋਏ ਸੀ ਤਾਂ ਰਾਈਟ ਸਾਈਡ ਤੋਂ ਆਪਾਂ ਸ਼ੁਰੂ ਹੋਏ ਸੀ, ਜਿੱਧਰਲੇ ਪਾਸੇ ਗੈਲਰੀਜ਼ ਬਣੀਆਂ ਹੋਈਆਂ ਜਿਹੜੀਆਂ ਤੁਸੀਂ ਦੇਖੀਆਂ, ਇਤਿਹਾਸ ਜਿਹਦੇ ਵਿੱਚ ਦਰਸਾਇਆ ਹੋਇਆ ਸਾਰਾ। ਅਤੇ ਜਦੋਂ ਆਪਾਂ ਕੈਫੇ ਤੋਂ ਬਾਹਰ ਨਿਕਲ ਕੇ ਦੂਸਰੀ ਸਾਈਡ, ਇੱਧਰਲੀ ਸਾਈਡ, ਇੱਧਰ ਵਾਲੀ ਸਾਈਡ ਆਪਾਂ ਆਉਂਦੇ ਹਾਂ ਨਾ, ਤਾਂ ਇੱਧਰ ਥੀਏਟਰ ਬਣਿਆ ਹੋਇਆ, ਹਾਲ ਆ, ਸੈਮੀਨਾਰ ਹਾਲ ਆ, ਜੋ ਕਿ ਇਹ ਵਾਲੀ ਲਾਈਨ ਸਾਰੀ ਬੰਦ ਪਈ ਹੋਈ ਹੈ ਜੀ। ਤਾਂ ਦੂਸਰੀ ਵਾਲੇ ਪਾਸੇ ਜਿਹੜਾ ਸਾਈਡ ਗੈਲਰੀਜ਼ ਹੈਗੀਆਂ ਨਾ ਦੂਸਰੀ ਸਾਈਡ, ਉੱਧਰ ਪਾਸੇ ਹੀ ਆ ਦੇਖਣ ਯੋਗ ਜੀ। ਇੱਧਰ ਆ ਕੇ ਤਾਂ ਸਿਰਫ ਇੱਕ ਕੈਫੇ ਆ, ਇੱਧਰ ਦੀ ਜਿੱਥੋਂ ਦੀ ਲੰਘ ਕੇ ਆਏ ਆ, ਇੱਧਰ ਸਾਰਾ ਕੁਛ ਬੰਦ ਆ ਜੀ, ਕੁਛ ਵੀ ਨਹੀਂ ਹੈਗਾ ਦੇਖਣ ਲਈ। ਫਿਰ ਵੀ ਜਿੰਨਾ ਕੁ ਵੀ ਇਤਿਹਾਸ ਆ, ਤਿੰਨ ਤੋਂ ਚਾਰ ਘੰਟੇ ਲੱਗ ਜਾਂਦੇ ਦੇਖਣ ਲਈ।
ਘਰ ਜਾਣ ਦਾ ਟਾਈਮ ਹੋ ਗਿਆ, ਹੁਣ ਅਸੀਂ।
ਹੁਣ ਚੱਲੀਏ। ਲਾਈਕ, ਸਬਸਕ੍ਰਾਈਬ ਸਬਸਕ੍ਰਾਈਬ ਲਾਈਕ ਕਰ ਦਿਓ।
ਹਾਂ, ਲਾਈਕ ਕਰ ਦਿਓ। ਇਹ ਸਕਰੀਨ ਤੇ ਮੈਪ ਚੱਲ ਰਿਹਾ ਸੀਗਾ ਤੇ ਗੁੰਤਾਜ ਨੂੰ ਆਪਦੇ ਨਾਲ ਸੰਬੰਧਿਤ ਕੁਝ ਚੀਜ਼ਾਂ ਦਿਖੀਆਂ ਇਹਦੇ ਵਿੱਚ, ਔਰ ਉਹ ਪੁੱਛ ਰਿਹਾ ਕਿ ਇਹ ਕਿੱਥੇ ਸੀ। ਆਡੀਟੋਰੀਅਮ ਦੇ ਉੱਤੇ ਕਲਿੱਕ ਕਰ ਰਿਹਾ ਇਹ।
ਨਹੀਂ, ਇੱਥੇ ਹੈ।
ਕਿੱਥੇ ਕਲਿੱਕ ਕੀਤਾ ਸੀ ਇਹਨੇ? ਗੈਲਰੀ ਇਨਫੋਰਮੇਸ਼ਨ ਦੇ ਵਿੱਚ ਕਲਿੱਕ ਕਰਕੇ ਤਾਂ ਕਿਡ ਜ਼ੋਨ ਜਿਹੜਾ ਹੈਗਾ ਸੀਗਾ ਉਹਦੇ ਵਿੱਚ ਇਹ ਬਣਿਆ ਹੋਇਆ।
ਕਿਡਜ਼ ਜ਼ੋਨ।
ਹੁਣ ਇੱਥੇ ਤਾਂ ਦਰਸਾਇਆ ਹੋਇਆ ਕਿ ਇਹ ਹੈਗਾ, ਪਰ ਅੰਦਰ ਹੈ ਨਹੀਂ ਕਿਤੇ ਵੀ, ਸਾਰੇ ਪਾਸੋਂ ਇਹਨਾਂ ਨੇ ਬੰਦ ਕੀਤਾ ਹੋਇਆ ਜੀ। ਜ਼ਿਆਦਾ ਬਣਿਆ ਹੀ ਨਹੀਂ ਹੈ ਜਿੰਨਾ ਇਹਨਾਂ ਨੇ ਦਿਖਾਇਆ। ਤਾਂ ਹੁਣ ਇਹ ਜਿੱਦ ਪਿਆ ਖੜਾ ਵੀ ਸਾਨੂੰ ਉੱਥੇ ਮੈਨੂੰ ਲੈ ਕੇ ਚੱਲੋ। ਇੱਥੋਂ ਅਸੀਂ ਐਗਜ਼ਿਟ ਕਰ ਰਹੇ ਹਾਂ ਤੇ ਬਾਹਰਲੇ ਪਾਸੋਂ ਵੀ ਤੁਹਾਨੂੰ ਦਿਖਾ ਦਈਏ ਜੀ। ਵੈਸੇ ਜਦੋਂ ਅੰਦਰ ਜਾਣ ਲੱਗੇ ਸੀ ਆਪਾਂ, ਉਦੋਂ ਵੀ ਤੁਸੀਂ ਦੇਖਿਆ ਹੋਣਾ
ਬਿਲਡਿੰਗ ਬਹੁਤ ਸੋਹਣੀ ਬਣੀ ਆ।
ਗਰਮੀ ਕਾਫੀ ਹੈਗੀ ਅੰਦਰ। ਕਈ ਜਗ੍ਹਾ ਏਸੀ ਚੱਲਦੇ ਪਏ ਸੀ, ਕਈ ਜਗ੍ਹਾ ਨਹੀਂ ਚੱਲਦੇ ਸੀਗੇ। ਤੇ ਬਾਹਰ ਨਿਕਲ ਕੇ ਹੁਣ ਪਤਾ ਚੱਲਿਆ ਵੀ ਗਰਮੀ ਹੈਗੀ ਆ।
ਇੱਥੇ ਵੀ ਤਾਂ ਸੀ ਕੈਫੇਟੇਰੀਆ।
ਦੁਪਹਿਰ ਦੇ ਤਕਰੀਬਨ ਢਾਈ ਵੱਜ ਚੁੱਕੇ ਆ ਤੇ ਇਹ ਗੁੱਸੇ ਹੋਇਆ ਹੋਇਆ, ਸਾਡੇ ਨਾਲ ਗੱਲ ਨਹੀਂ ਕਰਦਾ ਪਿਆ ਹੈਗਾ। ਇਹ ਉਹ ਸਕਰੀਨ ਤੇ ਦੇਖ ਰਿਹਾ ਸੀ ਕਿਡਸ ਜ਼ੋਨ, ਕਹਿੰਦਾ ਮੈਨੂੰ ਉੱਥੇ ਲੈ ਕੇ ਚੱਲੋ। ਤੇ ਮੈਂ ਉਹ ਸਾਹਮਣੇ ਗਾਰਡ ਸਾਹਿਬ ਖੜੇ, ਉਹਨਾਂ ਨੂੰ ਪੁੱਛਿਆ, ਉਹ ਕਹਿ ਰਹੇ ਕਿ ਕਾਫੀ ਟਾਈਮ ਤੋਂ ਬੰਦ ਹੈਗਾ, ਪਹਿਲਾਂ ਚੱਲਦਾ ਹੁੰਦਾ ਸੀ, ਹੁਣ ਨਹੀਂ ਚੱਲਦਾ। ਹੁਣ ਇਹਨੂੰ ਕੌਣ ਸਮਝਾਵੇ? ਆ ਦੇਖੋ ਕਿਵੇਂ ਜਿੱਦ ਕਰਦਾ ਪਿਆ। ਆ ਚੱਲੀਏ, ਤੈਨੂੰ ਮੈਂ ਪੁਛਾ ਕੇ ਲਿਆਵਾਂ ਉੱਥੋਂ ਮੈਂ। ਭਾਜੀ ਇਹਨੂੰ ਦੱਸਿਓ ਜਰਾ ਯਾਰ, ਉਹ ਕਿਡਸ ਜ਼ੋਨ ਚੱਲਦਾ ਕਿ ਬੰਦ ਪਿਆ ਹੋਇਆ? ਅੱਛਾ, ਪੱਕਾ ਹੀ ਬੰਦ ਹੋਇਆ ਵਾ ਨਾ ਉਹ? ਆ ਬਈ ਬਿਲਕੁਲ ਦੇਖਿਆ, ਉਹ ਕਹਿ ਰਹੇ ਨਹੀਂ ਇਹ ਚੱਲਦਾਗਾ। ਹੁਣ ਪਤਾ ਚੱਲ ਗਿਆ ਨਾ, ਹੁਣ ਵੀ ਨਾਰਾਜ਼ ਹੋ, ਗੁੱਸੇ ਆ ਹੁਣ ਵੀ? ਆਹ ਦੇਖ ਲਓ ਜੀ, ਇਹਦਾ ਗੁੱਸਾ ਹੀ ਨਹੀਂ ਮਾਣ ਆਉਂਦਾ। ਆਹ ਦੇ, ਆਹ ਦੇਖੋ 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 ਦੇਖੋ। ਉਹ ਤੂੰ ਕੋਈ ਡੌਗੀ ਐ? ਦੰਦੀ ਵੱਢੀ ਐ ਨਾ? ਹਾਂ, ਉਹ ਦੇਖ ਲੈ ਭਾਜੀ ਕਹਿ ਰਹੇ ਇੱਥੇ ਇੱਥੇ ਛੱਡ ਦਈਏ ਤੈਨੂੰ, ਜਾ ਉੱਥੇ ਰਹਿ ਲਾ। ਹੋਵੇ ਉਹ ਕਹੀ ਜਾਂਦੇ ਇੱਥੇ ਰਹਿ ਲਾ। ਤੂੰ ਮੇਰੇ ਕਾਹਤੋਂ ਮਾਰੀ ਜਾਂਦਾ ਯਾਰ, ਤੂੰ ਦੱਸੀ ਹੈ। ਇੱਕ ਚੀਜ਼ ਹੋਰ ਨੋਟ ਕਰੋ, ਇੱਥੇ ਸਾਹਮਣੇ ਜਿਹੜਾ ਕੋਈ ਐਕਸਟਰਾ ਸਮਾਨ ਤੁਹਾਡੇ ਕੋਲੇ ਹੁੰਦਾ ਉਹ ਅੰਦਰ ਨਹੀਂ ਲੈ ਕੇ ਜਾਣ ਦਿੰਦੇ, ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਆ ਜੀ। ਸਮਾਨ ਰੱਖਣ ਲਈ ਜਿਹੜਾ ਲੋੜੀਂਦਾ ਕਮਰਾ ਵੀ ਇਹਨਾਂ ਨੇ ਬਣਾਇਆ ਹੋਇਆ, ਰੂਮ ਇੱਕ ਸਟੋਰ ਬਣਾਇਆ ਹੋਇਆ, ਉੱਥੇ ਤੁਸੀਂ ਜਮ੍ਹਾਂ ਕਰਵਾ ਕੇ ਵੀ ਜਾ ਸਕਦੇ ਆ ਅੰਦਰ। ਕਿਸੇ ਰਾਹ 'ਚ ਆਉਂਦੇ ਆਉਂਦੇ ਗੁੰਤਾਜ ਨੇ ਨਿਗਾਹ ਮਾਰ ਲਈ ਆ ਵੀ ਬਰਗਰ ਕਿੰਗ ਤੇ, ਤੇ ਚਲੋ ਸੋਚਿਆ ਹੁਣ ਜਾਂਦੇ ਜਾਂਦੇ ਇੱਥੇ ਵੀ ਹੋ ਜਾਈਏ। ਕਾਫੀ ਚਿਰ ਤੋਂ ਗੁੰਤਾਜ ਕਹਿ ਰਿਹਾ ਸੀ ਜਾਣਾ, ਵੈਸੇ ਮੈਕਡੋਨਲਡ ਕਹਿ ਰਿਹਾ ਸੀਗਾ ਜਾਣਾ ਗੁੰਤਾਜ, ਤੇ ਉੱਧਰ ਵੀ ਕਦੇ ਜਾਵਾਂਗੇ।
ਚਲੋ ਚਲੋ।
ਤੇ ਇੱਧਰਲੇ ਪਾਸੇ ਆਏ ਸੀ ਹੁਣ, ਉੱਥੇ ਦੇਖਿਆ ਕੈਫੇ ਦੇ ਵਿੱਚ ਖਾਣ ਪੀਣ ਨੂੰ ਕੋਈ ਜ਼ਿਆਦਾ ਨਹੀਂ ਸੀਗਾ, ਤੇ ਤੁਰ ਫਿਰ ਕੇ ਭੁੱਖ ਲੱਗੀ ਆਈ ਸੀਗੀ, ਤੇ ਅੰਦਰ ਜਾ ਕੇ ਦੇਖਦੇ ਹਾਂ ਫਿਰ ਜੀ।
ਦਰਵਾਜ਼ਾ ਖੁੱਲ੍ਹਾ ਨਾ ਛੁਪਾ ਕੇ।
ਚਲੋ ਦੇਖੋ ਕੀ ਆਰਡਰ ਕਰਨਾ ਹਰਪ੍ਰੀਤ।
ਹੈਲੋ।
ਇਹ ਯਾਰ ਇੱਥੇ ਆ ਕੇ ਸਾਰਾ ਐਪ ਤੋਂ ਆਰਡਰ ਕਰਨਾ ਪੈਂਦਾ ਗਾ।
ਹਾਂ, ਫਿਰ ਸਾਨੂੰ ਕੁਛ ਸਮਝ ਨਹੀਂ ਆਇਆ।
ਅਸੀਂ ਮੈਡਮ ਦੀ ਹੈਲਪ ਲਈ ਸੀਗੀ ਐਪ ਤੋਂ ਆਰਡਰ ਕਰਨ ਲਈ। ਠੀਕ ਹੈ ਜੀ। ਇਹ ਆਰਡਰ ਕਰਨ ਤੋਂ ਬਾਅਦ ਸਾਨੂੰ ਇਹ ਨੰਬਰ ਮਿਲਿਆ ਜੀ, ਆਰਡਰ ਨੰਬਰ ਸਾਡਾ। ਇਹ ਟੇਬਲ ਦੇ ਉੱਤੇ ਅਸੀਂ ਰੱਖਾਂਗੇ ਤਾਂ ਉੱਥੇ ਆਰਡਰ ਆਪਣੇ ਆਪ ਪਹੁੰਚ ਜਾਏਗਾ ਜੀ। ਆ ਲਓ ਜੀ, ਇਹ ਆਰਡਰ ਨੰਬਰ ਆ ਤੁਹਾਡਾ। ਇਹ ਦੇਖੋ ਗੁੰਤਾਜ ਨੇ ਕੀ ਕੀਤਾ। ਇਹ ਵਧੀਆ, ਪਹਿਲਾਂ ਕੋਲਡ ਡਰਿੰਕ ਡੋਲ ਦੋ, ਫਿਰ ਰੋਣ ਲੱਗ ਜਾਓ, ਹਨਾ? ਇਹ ਵਧੀਆ ਨਾ। ਮੇਰੇ ਨਾਲ ਕਿਉਂ ਕੱਟੀ ਹੈ ਕੋਲਡ ਡਰਿੰਕ? ਤੂੰ ਸੁੱਟਿਆ ਥੱਲੇ।
ਮਾਮਾ ਮਾਮਾ
ਰੋਂਦਾ ਦੇਖ ਲਓ ਜੀ ਗੁੰਤਾਜ।
ਤਾਂ ਕਿਉਂ ਤੰਗ?
ਇਹਨੂੰ ਕਿਹਾ ਸੀ ਸ਼ਰਾਰਤਾਂ ਨਾ ਕਰ, ਉੱਥੇ ਸ਼ਰਾਰਤਾਂ ਕਰੀ ਜਾਂਦਾ ਸੀਗਾ ਤੇ ਕੋਲਡ ਡਰਿੰਕ ਦਾ ਗਲਾਸ ਹੱਥੋਂ ਥੱਲੇ ਡਿੱਗ ਪਿਆ, ਠਾਹ ਕਰਕੇ ਫਿਰ ਰੋਣ ਲੱਗ ਪਿਆ ਕਿ ਤੁਸੀਂ ਮੈਨੂੰ ਡਾਂਟਦੇ ਆ। ਤੇ ਨਾਨਾ ਜੀ ਨੂੰ ਆਖੇ ਮੈਂ ਦੱਸੂਗਾ ਘਰ ਜਾ ਕੇ ਕਿ ਤੁਸੀਂ ਮੈਨੂੰ ਡਾਂਟਦੇ ਹੋ। ਨਾਨਾ ਜੀ ਨੂੰ ਸ਼ਿਕਾਇਤ ਲਾਉਣੀ ਹੈ?
ਹਾਂ, ਏਦਾਂ ਬੋਲੂਗਾ ਤਾਂ ਮਾਰਿਆ ਜੀ।
ਹੈਂ, ਮਾਰਿਆ ਸੀਗਾ?
ਅੱਛਾ।
ਅੱਛਾ, ਜੇ ਆਪਾਂ ਡਾਂਟਦੇ ਆ ਤਾਂ ਉਹਨੂੰ ਮਾਰਨਾ ਕਹਿੰਦੇ ਆ?
ਮੈਂ ਜਦੋਂ ਮਾਰਦੇ ਉਦੋਂ ਨਾ
ਅੱਛਾ, ਨਾਨਾ ਜੀ ਵਲੌਗ ਖੁਦ ਵੀ ਦੇਖਣਗੇ। ਵਲੌਗ ਦੇ ਵਿੱਚ ਸਾਰਾ ਮੈਂ ਉੱਥੇ ਸ਼ੂਟ ਕੀਤਾ ਮੈਂ, ਤੂੰ ਕਿੱਦਾਂ ਕੋਲਡ ਡਰਿੰਕ ਡੋਲਿਆ ਸੀਗਾ।
ਮੈਂ ਵੀ
ਕਹਿੰਦਾ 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 ਮੈਂ ਵੀਡੀਓ ਨਹੀਂ ਬਣਾਉਣੀ। ਅੱਛਾ ਅੱਛਾ, ਅੱਗੇ ਪਿੱਛੇ ਪਤਾ ਕੀ ਕਰੂਗਾ? ਕੋਈ ਗੱਲ ਹੋਊਗੀ, ਪਾਪਾ ਵੀਡੀਓ ਤਾਂ ਔਨ ਕਰ ਲਓ। ਹੁਣ ਆਪਦੀ ਗਲਤੀ, ਹੁਣ ਵੀਡੀਓ ਨਹੀਂ ਬਣਾਉਣੀ ਕੀ। ਆਹ ਦੇਖੋ ਕਿਵੇਂ ਹੱਥ ਚੱਲਦੇ ਆ। ਹਟ ਜਾ, ਹਟ ਜਾ, ਹੋਵੇਗਾ ਹੋਵੇਗਾ। ਸਾਰੇ ਜਾਣੇ ਸਾਰੇ ਜਾਣੇ ਕਹਿਣਗੇ ਵੇਖੋ ਕਿੰਨਾ ਬੇਬੀ ਸ਼ਰਾਰਤੀ ਇਹਨਾਂ ਦਾ, ਹਨਾ?
ਤਾਸ਼ ਇਦਾਂ ਮਾਰੀਦਾ ਹੁੰਦਾ।
ਤੇ ਚੱਲੀਏ ਜੀ ਹੁਣ ਆਪਾਂ ਘਰੇ ਚੱਲੀਏ, ਤੇ ਘਰੇ ਜਾ ਕੇ ਫਿਰ ਸਮਾਪਤੀ ਕਰਦੇ ਹਾਂ ਜੀ ਵਲੌਗ ਦੀ। ਗੁੰਤਾਜ ਮੂੰਹ ਦਿਖਾਈ ਇੱਧਰ। ਆਹ ਦੇਖ ਲਓ ਕੀ ਬਣਿਆ ਫਿਰਦਾ। ਥੋੜਾ ਚਿਰ ਪਹਿਲਾਂ ਤਾਂ ਤੂੰ ਰੋਂਦਾ ਪਿਆ ਸੀਗਾ, ਹੈਂ, ਆਹ ਕੀ ਬਣ ਗਿਆ? ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਫਿਰ ਘਰ ਨੂੰ ਆ ਗਏ ਹਾਂ ਜੀ। ਤੇ ਲੌਟ ਕੇ ਬੁੱਧੂ ਘਰ ਕੋ ਆਏ ਵਾਲੀ ਗੱਲ ਹੈ ਜੀ, ਮੁੜ ਕੁੜ ਕੇ ਘਰੇ ਹੀ ਆ ਜਾਣਾ ਜੀ ਆਪਾਂ। ਤੇ ਵੀਡੀਓ ਦੇਖ ਕੇ ਤੁਸੀਂ ਦੱਸਿਓ ਜੀ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਤੇ
ਲਾਈਕ ਐਂਡ ਸਬਸਕ੍ਰਾਈਬ ਕਰ ਦਿਓ।
ਲਾਈਕ ਤੇ ਸਬਸਕ੍ਰਾਈਬ ਵੀ ਕਰ ਦਿਓ ਜੀ। ਤੇ ਹੁਣੇ ਦਸ ਮਿੰਟ ਪਹਿਲਾਂ ਤੁਸੀਂ ਦੇਖਿਆ ਹੋਣਾ ਇਹ ਗੁੱਸੇ ਸੀਗਾ, ਰੋਂਦਾ ਪਿਆ ਸੀਗਾ, ਇਹਨੇ ਕੋਲਡ ਡਰਿੰਕ ਵੀ ਡੋਲਿਆ, ਫਿਰ ਇਹ ਕਹਿੰਦਾ ਨਾਨਾ ਜੀ ਨੂੰ ਮੈਂ ਸ਼ਿਕਾਇਤ ਵੀ ਲਗਾਉਣੀ ਹੈ।
ਹਾਂ, ਤਾਂ ਭੁੱਲੀ
ਰਾਹ ਵਿੱਚ ਆਉਂਦੇ ਆਉਂਦੇ ਤੇ ਸੋਢਲ ਦਾ ਮੇਲਾ ਚੱਲ ਰਿਹਾ, ਉੱਥੇ ਇਹਨੇ ਮਾਸਕ ਲੱਗੇ ਦੇਖ ਲਏ ਤੇ ਉੱਥੇ ਹੀ ਆਪਦਾ ਰੋਣਾ ਇਹ ਭੁੱਲ ਗਿਆ। ਉਦੋਂ ਬਾਅਦ ਫਿਰ ਖੁਸ਼ ਹੈ ਜੀ। ਚਲੋ ਠੀਕ ਹੈ ਜੀ, ਇਜਾਜ਼ਤ ਦਿਓ ਜੀ, ਵਲੌਗ ਲੰਬਾ ਹੋ ਜਾਣਾ। ਤੇ ਵਲੌਗ ਦੇਖ ਕੇ ਜ਼ਰੂਰ ਫਿਰ ਦੱਸਿਓ ਜੀ, ਹੈਂ, ਤੇ ਲਾਈਕ ਵੀ ਕਰ ਦਿਓ ਜੀ ਪੋਸਟ ਨੂੰ, ਸ਼ੇਅਰ ਵੀ ਕਰ ਦਿਓ, ਕਮੈਂਟਸ ਵੀ ਕਰ ਦਿਓ, ਤੇ ਜਿਹੜੇ ਨਵੇਂ ਦੋਸਤ ਆਏ ਹੋਏ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੀ ਸਪੋਰਟ ਦੀ ਸਾਨੂੰ ਲੋੜ ਹੈ ਜੀ। ਤੇ ਇੱਦਾਂ ਹੀ ਆਪਾਂ ਕੁਛ ਨਵਾਂ ਤੋਂ ਨਵਾਂ ਤੁਹਾਡੇ ਕੋਲੇ ਲੈ ਕੇ ਆਉਂਦੇ ਰਵਾਂਗੇ।
ਅਤੇ ਸਾਨੂੰ ਹੁਣ ਦੀ ਵਾਰੀ ਇਜਾਜ਼ਤ ਦਿਓ ਜੀ। ਧੰਨਵਾਦ ਜੀ, ਰੱਬ ਰਾਖਾ।